और हम लोग आज तीस चालीस बरस से मेडिकल कॉलेज में पढ़कर आया, कितने गवर्नमेंट काउंसिल में हम लोग मेंबर रहे, हाँ, कोर्स इंचार्ज रहे, वो भी खास करके फार्मेसी के। लेकिन हम लोगों ने अभी तक कैंसर का स्पेलिंग तक सही ढंग से सीखा नहीं।
ਹਾਂਜੀ ਡਾਕਟਰ ਸਾਹਿਬ ਜੀ, ਜਿਹੜੀ ਗਾਜ਼ੀਆਬਾਦ ਤੁਸੀਂ ਮੀਟਿੰਗ ਅਟੈਂਡ ਕਰਕੇ ਆਏ ਹੋ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ, ਇੰਡੀਆ ਇਲੈਕਟ੍ਰੋਹੋਮਿਓਪੈਥੀ ਰੈਕੋਗਨਾਈਜ਼ ਸੰਘਰਸ਼ ਕਮੇਟੀ ਦੀ ਇੱਕ ਵਿਸ਼ੇਸ਼ ਇਕੱਤਰਤਾ ਨੀਤੀ ਖੰਡ ਇੰਦਰਾਪੁਰਮ ਗਾਜ਼ੀਆਬਾਦ ਵਿਖੇ ਹੋਈ। ਪਿਛਲੇ ਦਿਨੀਂ ਸਾਡੇ ਜੋ ਨੈਸ਼ਨਲ ਪੱਧਰ ਦੇ ਪ੍ਰਧਾਨ ਸੀ, ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਕਮੇਟੀ ਵੱਲੋਂ ਨਵੇਂ ਪ੍ਰਧਾਨ ਦੀ ਚੋਣ ਕਰਨੀ ਸੀ। ਉੱਥੇ doctor B K Singh, national general ਸਕੱਤਰ ਦੀ ਅਗਵਾਈ ਵਿੱਚ, ਡਾਕਟਰ ਕੇ ਐਲ ਤਿਵਾੜੀ ਦੀ ਪ੍ਰਧਾਨਗੀ ਹੇਠ ਸਾਰੇ ਸਟੇਟ ਬੋਡੀਆਂ ਦੇ ਪ੍ਰਧਾਨ ਅਤੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਇਕੱਠੇ ਹੋਏ, ਜਿਨ੍ਹਾਂ ਨੇ ਸਰਬਸੰਮਤੀ ਨਾਲ R N Singh, advocate Supreme Court ਨੂੰ ਇਲੈਕਟ੍ਰੋਪੈਥੀ ਦਾ ਪ੍ਰਧਾਨ ਚੁਣਿਆ ਅਤੇ ਦੋ ਮਿੰਟ ਦੀ ਡਾਕਟਰ ਡੀ ਕੇ ਪਾਲ ਸਿੰਘ, ਜੋ ਪਹਿਲਾਂ ਪ੍ਰਧਾਨ ਸਨ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਨਾਲ ਨਾਲ ਉਹਨਾਂ ਨੇ ਡਾਕਟਰ ਭੀਮ ਸੈਨ ਕਾਂਸਲ, ਜੋ ਕਿ ਪਹਿਲਾਂ ਪੰਜਾਬ ਦੇ ਪ੍ਰਧਾਨ ਸਨ, ਉਹਨਾਂ ਨੂੰ ਸੈਂਟਰਲ ਕਮੇਟੀ ਦਾ ਮੈਂਬਰ ਲਿਆ ਅਤੇ ਹੋਰ ਦੋ ਮੈਂਬਰਾਂ ਨੂੰ ਵੀ ਲਿਆ ਗਿਆ। ਇਹਨਾਂ ਤੋਂ ਇਲਾਵਾ K D Tiwari, doctor K D Tiwari, doctor L K Singh Chauhan ਅਤੇ ਡਾਕਟਰ ਕਪਲ ਠੱਕਰ, ਡਾਕਟਰ ਪਰਮਿੰਦਰ ਕੁਮਾਰ ਹਾਜ਼ਰ ਸਨ ਅਤੇ ਸਾਰਿਆਂ ਨੇ ਅੱਗੇ ਵਾਸਤੇ ਇਲੈਕਟ੍ਰੋਪੈਥੀ ਸੰਘਰਸ਼ ਕਮੇਟੀ ਨੂੰ ਕਿਵੇਂ ਚਲਾਉਣਾ ਹੈ, ਉਹਦੇ ਵਾਸਤੇ ਨੀਤੀ ਤਿਆਰ ਕੀਤੀ ਗਈ। ਐਡਵੋਕੇਟ ਨੂੰ ਇਹ ਕਿਹਾ ਗਿਆ ਕਿ ਉਹ ਕਿਵੇਂ ਇਲੈਕਟ੍ਰੋਪੈਥੀ ਨੂੰ ਸਰਕਾਰ ਤੋਂ ਮਾਨਤਾ ਦਵਾ ਸਕਦੇ ਹਨ, ਉਸ ਸੰਬੰਧੀ ਨੀਤੀ ਤਿਆਰ ਕਰਕੇ ਉਹ ਸਰਕਾਰ ਦੇ ਨਾਲ ਵਾਰਤਾਲਾਪ ਕਰਨ, ਤਾਂ ਜੋ ਇਲੈਕਟ੍ਰੋਪੈਥੀ ਜੋ ਡੇਢ ਸੌ ਸਾਲ ਤੋਂ ਭਾਰਤ ਦੇ ਵਿੱਚ ਚੱਲ ਰਹੀ ਹੈ, ਉਹਨੂੰ ਮਾਨਤਾ ਦਵਾਈ ਜਾ ਸਕੇ।